ਹਾਂਜੀ, ਕਿਵੇਂ ਹੋ ਸਾਰੇ? ਅੱਛਾ, ਇੱਕ ਗੱਲ ਦੱਸੋ, ਤੁਹਾਡੀ ਜਿਹੜੀ ਲਾਈਫ ਹੈ ਉਹਦੇ 'ਚ ਪੰਗੇ ਕਦੋਂ ਤੋਂ ਸ਼ੁਰੂ ਹੋਏ? ਜਦੋਂ ਤੋਂ ਆਪਾਂ ਹੋਸ਼ ਸੰਭਾਲ ਲਈ, ਐਮ ਰਾਈਟ? ਜਦੋਂ ਆਪਾਂ ਸਕੂਲ ਜਾਣ ਲੱਗ ਗਏ, ਜਦੋਂ ਆਪਾਂ ਬੋਲਣ ਲੱਗ ਗਏ। ਜਿੰਨੀ ਦੇਰ ਤੱਕ ਵੀ ਵਰ ਬੇਬੀਜ਼, ਇਨਫੈਂਟਸ, ਆਪਣੀ ਲਾਈਫ 'ਚ ਕੋਈ ਪੰਗਾ ਨਹੀਂ ਸੀ, ਸਭ ਕੁਝ ਮਿਲ ਰਿਹਾ ਸੀ, right? It means when we start to plan the things, ਜਦੋਂ ਆਪਾਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਪਲੈਨਿੰਗਾਂ ਵਾੜਨ ਲੱਗ ਪੈਂਦੇ ਹਾਂ ਅਤੇ ਕਿੰਤੂ ਪਰੰਤੂ ਕਰਨੀ ਸ਼ੁਰੂ ਕਰ ਦਿੰਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਚਲੋ ਹੁਣ ਆਪਾਂ ਉਹ ਤਾਂ ਆਪਣੀ ਤਾਂ ਲੰਘ ਗਈ, ਹੁਣ ਆਪਾਂ ਇੱਕ ਅਜ਼ਿਊਮ ਕਰੀਏ ਵੀ ਆਪਣੇ ਕੋਲੇ ਇੱਕ ਆਪਣਾ ਨਿਊ ਬੋਰਨ baby ਹੈ, ਆਪਣਾ ਬੇਟਾ, ਬੇਟੀ, ਭਤੀਜਾ, ਭਤੀਜੀ, ਇੱਕ ਨਿਊਲੀ ਬੋਰਨ baby ਹੈ। ਉਹ ਆਪਣੇ ਉੱਤੇ ਚਾਹੇ ਸੁਸੂ ਕਰ ਦੇ, ਚਾਹੇ ਆਪਣੇ ਉੱਤੇ ਪੋਟੀ ਕਰ ਦੇ, ਚਾਹੇ ਆਪਣੇ ਐ ਖਰੂੰਡ ਮਾਰ ਦੇ, ਚਾਹੇ ਆਪਣਾ ਬਾਲ ਫੜ ਦੇ, ਚਾਹੇ ਦਾੜ੍ਹੀ ਫੜ ਦੇ, ਐਨੀਥਿੰਗ, ਆਪਾਂ ਕਦੀ ਵੀ ਉਹਦੇ ਉੱਤੇ ਗੁੱਸਾ ਨਹੀਂ ਕਰਦੇ। ਆਪਾਂ ਹੱਸਦੇ ਹਾਂ, ਆਪਾਂ ਸਮਾਈਲ ਕਰਦੇ ਹਾਂ, ਆਪਾਂ ਉਹਨੂੰ ਪਿਆਰ ਹੀ ਕਰਦੇ ਹਾਂ। ਹੁਣ ਤੁਸੀਂ ਕਹਿ ਰਹੇ ਹੋਵੋਗੇ ਕਿ ਮੈਂ ਤੁਹਾਨੂੰ ਕਿਉਂ ਪੁੱਛ ਰਿਹਾ ਇਹ ਜਾਂ ਕਿਉਂ ਦੱਸ ਰਿਹਾ। Reason being, why cannot we adults live our life like babies? ਆਪਾਂ ਵੱਡੇ ਹੋਣ ਦੇ ਬਾਵਜੂਦ ਕਿਉਂ ਨਿਆਣਿਆਂ ਵਾਂਗੂ, ਨਿਊਲੀ ਬੋਰਨ ਬੇਬੀਜ਼ ਵਾਂਗੂ ਜ਼ਿੰਦਗੀ ਕਿਉਂ ਨਹੀਂ ਜੀਂਦੇ? ਹੈ ਤਾਂ ਉਸ ਉੱਪਰ ਵਾਲੇ ਦੇ ਆਪਾਂ ਜਵਾਕ ਹੀ ਆ ਨਾ। ਆਪਾਂ ਹਮੇਸ਼ਾ ਕੰਪਲੇਂਟਸ ਕਰਦੇ ਹਾਂ, ਮੇਰੀ ਆਹ ਪਲੈਨਿੰਗ ਸੀ, ਮੇਰੀ ਆਹ ਪਲੈਨਿੰਗ ਕਾਮਯਾਬ ਨਹੀਂ ਹੋਈ। ਬਟ ਕਦੀ ਇਹ ਸੋਚਿਆ ਵੀ ਜੋ ਕੁਛ ਤੁਹਾਨੂੰ ਮਿਲਿਆ ਤੁਹਾਡੀ ਪਲੈਨਿੰਗ ਤੋਂ ਬਿਨਾਂ, ਕਿੰਨਾ ਫਾਇਦਾ ਹੋਇਆ? Because ਉਹਨੂੰ ਜ਼ਿਆਦਾ ਪਤਾ ਹੈ ਕਿ ਆਪਣੇ ਬੱਚਿਆਂ ਨੂੰ ਕੀ ਦੇਣਾ ਅਤੇ ਕਿਵੇਂ ਦੇਣਾ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਕੋਈ ਨਿਊ ਬੋਰਨ baby, ਭਤੀਜਾ, ਭਤੀਜੀ, ਬੱਚਾ ਆਪਣਾ ਜੇ ਆਪਣੇ ਹੱਥ ਦੇ ਵਿੱਚ ਆ, ਆਪਣੀ ਜ਼ਿੰਮੇਵਾਰੀ 'ਤੇ ਹੈ, ਤਾਂ ਆਪਾਂ ਉਹਨੂੰ ਕੀ ਦੇਣਾ।
ਬਾਈ, ਕੁੱਲ ਮਿਲਾ ਕੇ ਕਹਾਣੀ ਇੰਨੀ ਆ ਕਿ ਨਿਆਣੇ ਬਣ ਜਾਓ, ਉਹਦੇ ਨਿਆਣੇ ਬਣ ਜਾਓ, ਆਪਦੀਆਂ ਪਲੈਨਿੰਗਾਂ ਸੁੱਟ ਦਿਓ ਪਾਸੇ। ਜਦੋਂ ਆਪਦੀਆਂ ਪਲੈਨਿੰਗਾਂ, ਆਪਦੀਆਂ ਸਕੀਮਾਂ ਪਾਸੇ ਰੱਖ ਦੋਗੇ, ਉਹਦੇ ਪਲੈਨ ਦੇ ਵਿੱਚ ਪਾਣੀ ਵਾਂਗੂ ਵਹੇ ਜਾਓਗੇ, ਵਗੀ ਜਾਓਗੇ, ਤਾਂ ਡੁੱਬਦੇ ਨਹੀਂ ਕਦੀ ਜ਼ਿੰਦਗੀ ਦੇ ਵਿੱਚ। ਹਮੇਸ਼ਾ ਤਰੋਂਗੇ ਤੇ ਮਜ਼ਾ ਲਓਗੇ ਤੇ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵਧੋਗੇ। ਪੰਜਾਬੀ ਦੇ ਵਿੱਚ ਕਹਿ ਲਓ, ਚਾਹੇ ਇੰਗਲਿਸ਼ 'ਚ ਕਹਿ ਲਓ, ਆਪਦੇ ਹਥਿਆਰ ਸੁੱਟ ਦਿਓ ਯਾਰ, ਸਰੰਡਰ ਯੋਰਸੈਲਫ, ਆਪਦੇ ਹੱਥ ਖੜ੍ਹੇ ਕਰ ਦਿਓ ਕਿ ਹੇ ਵਾਹਿਗੁਰੂ, ਹੇ ਭਗਵਾਨ, ਹੇ ਮਾਤਾ ਰਾਣੀ, ਹੇ ਅੱਲਾ, ਹੇ ਪਰਮੇਸ਼ਰ, ਸਾਡੇ ਹਥਿਆਰ ਤੇਰੇ ਅੱਗੇ ਸੁੱਟੇ ਜਾ ਚੁੱਕੇ ਆ, ਅਸੀਂ ਤੇਰੇ ਅੱਗੇ ਸਰੈਂਡਰ ਕਰਦੇ ਹਾਂ, ਅਸੀਂ ਤੇਰੇ ਜਵਾਕ ਹਾਂ ਯਾਰ, ਜਿੱਧਰ ਜੀ ਕਰਦਾ ਲੈ ਜਾ। ਕਰਕੇ ਦੇਖੋ, ਤੁਹਾਡਾ ਵਾਲ ਨਹੀਂ ਵਿੰਗਾ ਹੁੰਦਾ ਜ਼ਿੰਦਗੀ 'ਚ ਕਦੇ। ਮੈਂ ਆਪਦੀ ਜ਼ਿੰਦਗੀ ਐਂ ਜੀਨਾ ਪਿਆ ਪਿਛਲੇ ਦੋ ਤਿੰਨ ਸਾਲਾਂ ਤੋਂ, ਮੇਬੀ ਜ਼ਿਆਦਾ ਤੋਂ। ਮੈਂ ਫਲੋ 'ਚ ਚੱਲ ਰਿਹਾ। ਮੈਨੂੰ ਇੱਕ ਪੈਸੇ ਦੀ ਚਿੰਤਾ ਨਹੀਂ ਹੈਗੀ ਕਿ ਕੱਲ੍ਹ ਨੂੰ ਮੇਰੇ ਨਾਲ ਕੀ ਹੋਊਗਾ। ਮੈਂ ਅੱਜ 'ਚ ਜੀ ਰਿਹਾ ਕਿਉਂਕਿ ਮੈਨੂੰ ਯਕੀਨ ਹੈ ਕਿ ਆਉਣ ਵਾਲਾ ਕੱਲ੍ਹ ਅੱਜ ਦੇ ਨਾਲੋਂ ਹਜ਼ਾਰ ਗੁਣਾ ਬਿਹਤਰ ਹੋਊਗਾ, ਕਿਉਂਕਿ ਉਹਨੇ ਆਪਦੇ ਇਸ ਨਿਆਣੇ ਭੋਲੇ ਭਾਲੇ ਜਵਾਕ ਵਾਸਤੇ ਬਹੁਤ ਐਕਸਟਰੀਮ ਸੋਚਿਆ ਹੋਇਆ। Start believing in the nature, start believing in the planning of the God, and your life will be billion times better than what it is right now. Thank you. Give time to this thought. ਇਸ ਵਿਚਾਰ ਤੇ ਥੋੜ੍ਹਾ ਜਿਹਾ ਗੌਰ ਕਰੋ, ਤੁਹਾਨੂੰ ਖੁਦ ਫੀਲ ਹੋਏਗਾ ਕਿ ਆਪਾਂ ਇੱਕ ਅੰਨ੍ਹੀ ਦੌੜ ਦੇ ਵਿੱਚ ਭੱਜੇ ਜਾ ਰਹੇ ਹਾਂ, ਪਰ ਹੋ ਉਹੀ ਰਿਹਾ ਜੋ ਉਹ ਚਾਹੁੰਦਾ। ਅਤੇ ਜਦੋਂ ਹੋ ਉਹੀ ਰਿਹਾ ਜੋ ਉਹ ਚਾਹੁੰਦਾ, ਤੇ ਫਿਰ ਉਹਦੇ ਉੱਤੇ ਆਪਾਂ ਕਿਉਂ ਨਹੀਂ ਅੱਖਾਂ ਬੰਦ ਕਰਕੇ ਯਕੀਨ ਕਰਦੇ ਕਿ ਜੋ ਉਹ ਕਰੂਗਾ ਬਿਹਤਰ ਹੀ ਕਰੂਗਾ? Give it a thought. ਹੋ ਸਕਦਾ ਕਿ ਇਸ ਵਿਚਾਰ ਦੇ ਨਾਲ ਤੁਹਾਡੀ ਜ਼ਿੰਦਗੀ ਥੋੜ੍ਹੀ ਬਹੁਤ ਸਕੂਨ ਵਾਲੀ ਹੋ ਜਾਏ, ਕਿਉਂਕਿ ਮੇਰੀ ਬਹੁਤ ਹੋ ਚੁੱਕੀ ਹੈ। ਧੰਨਵਾਦ।